ਪਿੰਡ ਛੀਨਾ ਰੇਲ ਵਾਲਾ ਵਿਖੇ ਸੈਲੋ ਪਲਾਂਟ ਅੱਗੇ ਇੱਕ ਹਫ਼ਤੇ ਤੋਂ ਚੱਲ ਰਹੇ ਧਰਨੇ ਨੂੰ ਖਤਮ ਕਰਾਉਣ ਵਾਸਤੇ ਪਹੁੰਚੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੇਰੰਗ ਹੀ ਮੁੜਨਾ ਪਿਆ। ਦੇਖੋ LMV TV NEWS ਦੀ ਇਹ ਰਿਪੋਰਟ।
ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ go back, go back, go back. Corporate
ਨਾਮ ਰਵਿੰਦਰ ਸਿੰਘ ਜੀ, ਪਿੰਡ ਚੱਕ ਭੰਗਵਾਂ ਤੋਂ। ਇਹ ਜਿਹੜੀ ਸਾਰੀ ਸੰਗਤ ਆਈ ਆ ਜੀ, ਇਹ ਸੈਲੋ ਪਲਾਂਟ ਜਿਹੜਾ ਬਣ ਰਿਹਾ ਵਾ, ਅਸੀਂ ਇਸ ਸੰਬੰਧ ਵਿੱਚ ਅੱਜ ਇੱਕ ਹਫ਼ਤਾ ਹੋ ਗਿਆ ਮੋਰਚਾ ਲਾਏ ਨੂੰ। ਅਸੀਂ ਮੋਦੀ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਜਿਹੜਾ ਸੈਲੋ ਪਲਾਂਟ ਬਣ ਰਿਹਾ ਵਾ, ਇਹ ਅਸੀਂ ਓਨਾ ਚਿਰ ਨਹੀਂ ਇੱਥੋਂ ਚਾਲੂ ਹੋਣ ਦੇਵਾਂਗੇ, ਜਿੰਨਾ ਤੱਕ ਸਾਡੇ ਜਿਹੜੇ ਦਿੱਲੀ ਭੈਣ ਭਰਾ ਕਿਸਾਨ ਦਿੱਲੀ ਵਿੱਚ ਬੈਠੇ ਨੇ, ਉਹ ਜਿਹੜਾ ਫੈਸਲਾ ਸਾਡੇ ਹੱਕ 'ਚ ਨਹੀਂ ਦਿੰਦੇ। ਇਹ ਪ੍ਰਸ਼ਾਸਨ ਜਿਹੜਾ ਇੱਥੋਂ ਦਾ ਵਾ, ਜਿਹੜਾ ਬਾਰ-ਬਾਰ ਆ ਕੇ ਤੰਗ ਕਰ ਰਿਹਾ ਵਾ ਸਾਨੂੰ, ਸਾਡੇ ਤੇ ਪਰਚੇ ਕਰ ਦੇਣ, ਸਾਨੂੰ ਲਾਠੀਆਂ ਚਾਰਜ ਜੋ ਵੀ ਕਰਨਾ ਇਹਨਾਂ ਕਰ ਲੈਣ, ਆਪਾਂ ਇਹ ਜਿਹੜਾ ਮੋਰਚਾ ਵਾ ਇਹ ਇੱਥੋਂ ਨਹੀਂ ਚੁੱਕਾਂਗੇ। ਭਾਵੇਂ ਸਾਨੂੰ ਜਿੰਨੇ ਮਰਜ਼ੀ ਕਾਗਜ਼ ਪੱਤਰ ਵਿਖਾਲੀ ਜਾਣ। ਆਪਾਂ ਨੂੰ ਪ੍ਰਸ਼ਾਸਨ ਨੂੰ ਇੱਕੋ ਗੱਲ ਕਹਿਣਾ ਚਾਹੁੰਦੇ ਆ ਵੀ ਇਹਨਾਂ ਨੂੰ ਇੰਨੀ ਕਾਹਦੀ ਜਲਦੀ ਆ, ਜਿਹੜਾ ਇੱਕੋ ਦਿਨ 'ਚ ਇਹ ਸੈਲੋ ਪਲਾਂਟ ਖੜ੍ਹਾ ਕਰਕੇ ਇਹ ਤਿਆਰ ਕਰਨਾ ਚਾਹੁੰਦੇ ਆ। ਤੇ ਆਪਾਂ ਨੂੰ ਇੱਕੋ ਹੀ ਆ, ਇਹਨਾਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਵੀ ਬੇਨਤੀ ਕਰਦੇ ਆ ਵੀ ਅਸੀਂ ਸ਼ਾਂਤਮਈ ਦੇ ਨਾਲ ਧਰਨਾ ਇਹ ਚੱਲ ਰਿਹਾ ਵਾ, ਇਹ ਸ਼ਾਂਤਮਈ ਦੇ ਨਾਲ ਹੀ ਚੱਲੂਗਾ। ਤੇ ਅਸੀਂ ਫੇਰ ਮੋਦੀ ਨੂੰ ਅਪੀਲ ਕਰਦੇ ਆ, ਮੋਦੀ ਸਾਹਿਬ, ਜਿਹੜੀ ਤੁਸੀਂ ਆਪਣੀ ਜਿੱਦ ਫੜ ਲਈ ਆ, ਉਹ ਜਿੱਦ ਛੱਡ ਦਿਓ। ਜਿਹੜੇ ਸਾਡੇ ਦਿੱਲੀ ਦੇ ਵਿੱਚ ਕਿਸਾਨ ਭਰਾ ਬੈਠੇ ਨੇ, ਉਹ ਤੁਸੀਂ ਉਹਨਾਂ ਦਾ ਫੈਸਲਾ ਉਹਨਾਂ ਦੇ ਹੱਕ 'ਚ ਦੇ ਦਿਓ। ਅਸੀਂ ਆਪਣੇ ਘਰਾਂ 'ਚ, ਤੁਸੀਂ ਆਪਣੇ ਘਰ 'ਚ। ਤੇ ਇੰਨੀਆਂ ਗੱਲਾਂ ਹੋਇਆਂ ਕਹਿ ਕੇ ਮੈਂ ਮਾਫੀ ਮੰਗਦਾ ਜੀ, ਜੇ ਕੋਈ ਵਾਧਾ ਘਾਟਾ ਕਿਸੇ ਸਰਕਾਰ ਵੱਲੋਂ ਬੋਲਿਆ ਜਾਏ। ਤੇ ਆ ਮੇਰੇ ਵੀਰ ਭੈਣਾਂ ਮੇਰੀਆਂ ਦੇ ਨਾਲ ਜਿਹੜੇ ਠੰਡ ਦੇ ਵਿੱਚ ਆਏ ਨੇ, ਤੇ ਇਹ ਮੋਦੀ ਨੂੰ ਵੇਖ ਕੇ ਸ਼ਰਮ ਆਉਣੀ ਚਾਹੀਦੀ ਆ ਵੀ ਨਿੱਕੇ ਨਿੱਕੇ ਛੋਟੇ ਛੋਟੇ
ਜਿਹੜਾ ਆਈਡੀਓਲੋਜੀਕਲ ਸਾਡਾ ਸਿੰਬੋਲਿਕ ਜਿਹੜਾ ਇੱਕ ਸਾਰਿਆਂ ਦਾ ਹੀ ਹੈਗਾ, ਜਿਹੜੇ ਆਪਣਾ ਧਰਨਾ ਲੱਗ ਰਿਹਾ, ਜਿਹੜਾ ਦਿੱਲੀ ਦੇ ਵਿੱਚ ਧਰਨਾ ਲੱਗ ਰਿਹਾ, ਉਹਦੇ ਵਿੱਚ ਦੇਖੋ ਹਰੇਕ ਬੰਦੇ ਦੇ, ਸਰਕਾਰ ਦੇ, ਸੈਂਟਰਲ ਗਵਰਨਮੈਂਟ ਦੇ ਵੀ ਕੁਝ ਆਪਣੇ ਉਹਨਾਂ ਦੇ ਹੈਗੇ ਆ ਪੁਆਇੰਟਸ ਜਿਹੜੇ ਉਹ ਰੱਖਣਾ ਚਾਹੁੰਦੇ ਨੇ, ਔਰ ਸਾਡੇ ਜਿਹੜੇ ਕਿਸਾਨ ਜਥੇਬੰਦੀਆਂ ਵੀ ਨੇ ਉਹਨਾਂ ਦੇ ਆਪਣੇ ਆ, ਔਰ ਡੈਮੋਕ੍ਰੈਟਿਕ ਉੱਥੇ ਪ੍ਰੋਟੈਸਟ ਚੱਲ ਰਿਹਾ। ਅਸੀਂ ਜੇ ਉਹਨੂੰ ਸਿੰਬੋਲਿਕ ਸਪੋਰਟ ਵੀ ਦੇਣਾ ਚਾਹੁੰਦੇ ਤਾਂ ਮੇਰੇ ਖਿਆਲ ਨਾਲ ਦੋ, ਚਾਰ, ਪੰਜ ਬੰਦੇ ਵੀ ਸਿੰਬੋਲਿਕ ਰੋਟੇਟ ਹੋ ਕੇ ਵੀ ਕਰਕੇ ਉਹ ਚੀਜ਼ ਕੀਤੀ ਜਾ ਸਕਦੀ ਹੈ। ਇੰਨੀ ਠੰਡ ਦੇ ਵਿੱਚ ਵੈਸੇ ਮੈਨੂੰ ਲੱਗਦਾ ਤੁਹਾਨੂੰ ਜਿੰਨੇ ਇੱਥੇ ਸਪੀਕਰ ਸਾਹਿਬ ਨੇ ਜਿੰਨੀ ਵਧੀਆ ਇੱਥੇ ਕਵਿਤਾ ਸੁਣਾਈ ਹੈ, ਤੁਹਾਨੂੰ ਠੰਡ ਲੱਗਣ ਨਹੀਂ ਦਿੰਦੇ, ਬਟ ਫਿਰ ਵੀ ਜੇ ਅਸੀਂ ਇਸ ਚੀਜ਼ ਨੂੰ ਸਿੰਬੋਲਿਕ ਰੱਖੀਏ ਤੇ ਉਹ ਸਭ ਤੋਂ ਵਧੀਆ। ਜਿਹੜਾ ਨਿਸ਼ਾਨਾ ਹੁੰਦਾ, ਉਹ ਨਿਸ਼ਾਨਾ ਕਦੇ ਵੀ ਤੁਸੀਂ ਅਚੀਵ ਕਰਨਾ ਨਾ, ਜੇ ਦੂਰ ਦੀ ਚੀਜ਼ ਵੇਖਦੇ, ਲਾਗੇ ਲਾਗੇ ਛੋਟੀ ਛੋਟੀ ਚੀਜ਼ 'ਚ ਸਾਨੂੰ ਨਹੀਂ ਪੈਣਾ ਚਾਹੀਦਾ। ਸਿੰਬੋਲਿਕ ਸਪੋਰਟ ਜਿਹੜੀ ਹੈ, ਉਹ ਸਿੰਬੋਲਿਕ ਸਪੋਰਟ ਤੁਸੀਂ ਦਿਓ, ਕੋਈ ਗੱਲ ਨਹੀਂ ਉਹਦੇ ਵਿੱਚ। ਬਟ ਮੇਰੇ ਖਿਆਲ ਨਾਲ ਜਿਹੜਾ ਅਸੀਂ ਧਰਨਾ ਹੈ, ਉਹ ਜਿਹੜਾ ਇੱਥੋਂ ਅਸੀਂ ਚੁੱਕ ਲਈਏ ਤਾਂ ਕਿ ਜਿਹੜਾ ਕੰਮ ਹੈ ਉਹ ਚੱਲ ਪਏ।
ਮੈਂ ਇੱਕ ਗੱਲ ਦਾ ਜਵਾਬ ਦੇਣਾ ਚਾਹੁੰਦਾ।
Subscribe now and press the bell icon. Never miss an update.